ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਉਹ ਬਿਲਕੁਲ ਜੈਨੂਅਨ ਭਰਤੀ ਕਰ ਰਹੀ ਹੈ, ਕੋਈ ਬੋਗਸ ਭਰਤੀ ਨਹੀਂ ਕਰ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਕੋਈ ਡੇਢ ਦੋ ਮਹੀਨਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪੁਨਰ ਸਰਜੀਤੀ ਜਿਹੜੀ ਉਹ ਹੋਏਗੀ ਔਰ ਨਵਾਂ ਢਾਂਚਾ ਜਿਹੜਾ ਉਹ ਸਭ ਦੇ ਸਾਹਮਣੇ ਆਏਗਾ ਔਰ ਆਉਣਾ ਵੀ ਚਾਹੀਦਾ, ਕਿਉਂਕਿ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਇਹਨੇ ਪੰਥਕ ਪਰੰਪਰਾਵਾਂ, ਪੰਥਕ ਮਰਿਆਦਾਵਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ। ਇਸ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਜਿਹੜੀ ਹੈ ਇਸ ਵਕਤ ਪੰਜਾਬ ਲਈ ਔਰ ਪੰਥ ਲਈ ਬੜੀ ਜ਼ਰੂਰੀ ਹੈ ਔਰ ਉਹਦੀ ਜਿਹੜੀ ਹੈ ਜਦੋਜਹਿਦ ਚੱਲ ਰਹੀ ਹੈ, ਉਹਦੀ ਮੁਹਿੰਮ ਚੱਲ ਰਹੀ ਹੈ। ਪੰਜ ਮੈਂਬਰੀ ਗੁਰ ਜਿਹੜੀ ਕਮੇਟੀ ਹੈ ਉਹ ਕਰ ਰਹੀ ਹੈ, ਹੋਰ ਬਹੁਤ ਸਾਰੇ ਜਿਹੜੇ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ, ਉਹ ਸਾਰੇ ਆਪਣੇ ਆਪਣੇ ਪੱਧਰ ਦੇ ਉੱਤੇ ਯਤਨ ਕਰ ਰਹੇ ਹੈ ਔਰ ਇਹ ਯਤਨ ਹੋਣੇ ਵੀ ਚਾਹੀਦੇ ਨੇ। ਆਉਣ ਵਾਲੇ ਦੋ ਢਾਈ ਮਹੀਨਿਆਂ ਨੂੰ ਮੈਨੂੰ ਉਮੀਦ ਹੈ ਕਿ ਇੱਕ ਮਜ਼ਬੂਤ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਪੁਨਰ ਸਰਜੀਤ ਹੋ ਕੇ ਜਿਹੜਾ ਇੱਕ ਨਵੇਂ ਰੂਪ ਦੇ ਵਿੱਚ ਬਾਹਰ ਆਊਗਾ ਔਰ ਪੰਥਕ ਹਿੱਤਾਂ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ ਜੀ।
ਪਰ ਸੁਖਬੀਰ ਬਾਦਲ ਨੂੰ ਤੇ ਐਸਜੀਪੀਸੀ ਦੀ ਪਾਰਲੀਮੈਂਟ 'ਚ ਪ੍ਰਧਾਨ ਥਾਪਿਆ ਗਿਆ।
ਉਹ ਉਹਨਾਂ ਨੇ ਪਰਚੀਆਂ ਜਿਹੜੀਆਂ ਬਣਾਈਆਂ ਹੈਗੀਆਂ, ਤੁਸੀਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਉਹ ਭਗੌੜੇ ਦਲ ਹੈ, ਭਗੌੜੇ ਦਲ ਦੀਆਂ ਬੋਗਸ ਭਰਤੀਆਂ ਨੇ, ਬੋਗਸ ਭਰਤੀ ਹੈ, ਬੋਗਸ ਸਾਰਾ ਕੁਛ ਹੈਗਾ, ਉਹ ਜੈਨੂਅਨ ਹੈ ਹੀ ਨਹੀਂ। ਇੱਧਰ ਬਿਲਕੁਲ ਜੈਨੂਅਨ ਹੋ ਰਿਹਾ, ਹਰ ਪਰਚੀ ਦੇ ਉੱਤੇ ਆਧਾਰ ਕਾਰਡ ਨੰਬਰ ਲਿਖਿਆ ਜਾ ਰਿਹਾ ਤੇ ਇਸ ਕਰਕੇ ਜਿਹੜਾ ਹੈਗਾ ਕਿ ਅਕਾਲੀ ਦਲ ਦੀ ਪੁਨਰ ਸਰਜੀਤੀ ਇਹ ਜ਼ਰੂਰ ਹੋਏਗੀ ਔਰ ਹੋਣੀ ਵੀ ਚਾਹੀਦੀ ਹੈ।
ਨਹੀਂ, ਪਰ ਜਿਹੜੀ ਜਗ੍ਹਾ ਦਾ ਇਸਤੇਮਾਲ ਕੀਤਾ ਗਿਆ, ਸਿੱਖਾਂ ਦੀ ਪਾਰਲੀਮੈਂਟ ਹੈ, ਮੇਰਾ ਸਵਾਲ ਹੈ ਵਾ।
ਮੈਨੂੰ ਲੱਗਦਾ ਕਿ ਉਸ ਦਿਨ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਕੰਧਾਂ ਰੋਂਦੀਆਂ ਹੋਣੀਆਂ ਜਦੋਂ ਉੱਥੇ ਮੋਨੇ ਘੋਨੇ ਜਿਹੜੇ ਆ ਬੈਠ ਗਏ ਤੇ ਉਹ ਪ੍ਰਧਾਨ ਦੀ ਚੋਣ ਕਰ ਰਹੇ ਹੋਣੇ ਆ, ਉਹ ਵੀ ਕੁਰਲਾਈਆਂ ਹੋਣੀਆਂ ਕਿ ਆਹ ਅਕਾਲੀ ਹੈ ਜਿਹੜੇ ਅੱਜ ਦੇ ਜਿਹੜੇ ਇੱਥੇ ਅੱਜ ਬੈਠ ਰਹੇ ਆ ਇਸ ਹਾਲ ਦੇ ਵਿੱਚ। ਸਿੱਖਾਂ ਦੀ ਪਾਰਲੀਮੈਂਟ ਹੈ ਔਰ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਮਰਿਆਦਾ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਸੀ, ਜਿਹੜਾ ਬਿਲਕੁਲ ਵੀ ਨਹੀਂ ਰੱਖਿਆ ਗਿਆ ਜੀ।
ਪਰ ਉੱਥੇ ਤੇ ਜੈਕਾਰੇ ਛੱਡੇ ਗਏ, ਸਭ ਕੁਝ ਬੜਾ ਵਿਧੀ ਵਿਧਾਨ।
ਮੰਦਭਾਗੀ ਗੱਲ ਹੈ ਨਾ ਜੀ। ਮੈਂ ਇਹੀ ਕਰ ਇਸੇ ਕਰਕੇ ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੀਆਂ ਉਸ ਦਿਨ ਕੰਧਾਂ ਵੀ ਜਿਹੜੀਆਂ ਕੁਰਲਾਈਆਂ ਹੋਣੀਆਂ ਜੀ।
ਹੂੰ ਤੇ ਸਿੰਘ ਸਾਹਿਬ, ਹੁਣ ਆਉਣ ਵਾਲੇ ਸਮੇਂ 'ਚ ਫਿਰ ਕਿਹਨੂੰ ਸੰਗਤ ਕਿਹਨੂੰ ਅਕਾਲੀ ਦਲ ਨੂੰ ਮੰਨੇ? ਕਿਉਂਕਿ ਤੁਸੀਂ ਤੇ ਕਹਿ ਰਹੇ ਹੋ, ਪਰ ਉਧਰ ਵੀ ਉਹ ਵੀ।
ਬਸ ਜਿਹਨੂੰ ਸੰਗਤ ਮੰਨੇਗੀ ਉਹੀ ਸ਼੍ਰੋਮਣੀ ਅਕਾਲੀ ਦਲ ਹੈ ਜੀ।
ਅੱਛਾ, ਕੱਲ੍ਹ ਨੂੰ ਸੁਖਬੀਰ ਨੂੰ ਮੰਨ ਲਏ ਤੇ ਫਿਰ ਉਹ ਮੰਨ ਲੈਣਗੇ?
ਹਾਂ, ਮੰਨ ਲੇਗੀ, ਕੋਈ ਨਹੀਂ। ਜੇ ਮੰਨਣਾ ਹੁੰਦਾ ਤੇ ਮੰਨ ਚੁੱਕੀ ਹੁੰਦੀ, ਦੋ ਹਜ਼ਾਰ ਬਾਈ ਦੇ ਵਿੱਚ ਮੰਨ ਚੁੱਕੀ ਹੁੰਦੀ, ਦੋ ਹਜ਼ਾਰ ਸਤਾਈ ਦੇ ਵਿੱਚ ਮੰਨ ਚੁੱਕੀ ਹੁੰਦੀ, ਦੋ ਹਜ਼ਾਰ ਚੌਵੀ ਦੇ ਵਿੱਚ ਮੰਨ ਚੁੱਕੀ ਹੁੰਦੀ, ਮੰਨਿਆ ਤਾਂ ਹੈ ਨਹੀਂ।
ਅੱਛਾ ਸਿੰਘ ਸਾਹਿਬ, ਜੂਨ ਦੇ ਵਿੱਚ ਕਿਹਾ ਜਾ ਰਿਹਾ ਇਲੈਕਸ਼ਨ ਆ ਰਿਹਾ ਐਸਜੀਪੀਸੀ ਦੇ,
ਆਉਣਾ ਚਾਹੀਦਾ ਜੀ, ਹੋਣੀ ਚਾਹੀਦੀ ਹੈ। ਜਿੰਨੀ ਜਲਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਚੰਗੀ ਗੱਲ ਹੈ ਜੇ ਜੂਨ ਦੇ ਵਿੱਚ ਹੋ ਰਹੀ ਹੈ ਤਾਂ।
ਇਹ ਤੇ ਕਿਹੜੀ ਧਿਰਾਂ ਇਸ ਵੇਲੇ ਬਹੁਤ ਧਿਰਾਂ ਨੇ ਤੇ ਤੁਸੀਂ
ਹਰ ਇੱਕ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ ਜੀ, ਸਾਰੀਆਂ ਧਿਰਾਂ ਜਿਹੜੀਆਂ ਉਹ ਇਲੈਕਸ਼ਨ ਲੜਨਗੀਆਂ, ਪਰ ਚੰਗੀ ਗੱਲ ਇਹ ਹੈ ਕਿ ਸਿੱਖ ਇਕੱਠੇ ਹੋ ਕੇ, ਪੰਥਕ ਧਿਰਾਂ ਜਿਹੜੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਲੜਨ ਤੇ ਜਿਨ੍ਹਾਂ ਨੇ ਮਰਿਆਦਾ ਪਰੰਪਰਾਵਾਂ ਦਾ ਘਾਣ ਕੀਤਾ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਕਰਨ ਜੀ।
ਸਿੰਘ ਸਾਹਿਬ, ਤੁਸੀਂ ਲੜੋਗੇ ਇਲੈਕਸ਼ਨ?
ਨਹੀਂ, ਫਿਲਹਾਲ ਤਾਂ ਕੋਈ ਇਰਾਦਾ ਨਹੀਂ ਹੈ, ਪਰ ਮੈਂ ਚਾਹੁੰਦਾ ਕਿ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਦੇ ਉੱਤੇ ਇਲੈਕਸ਼ਨ ਲੜਨ ਜੀ।
ਪੰਥਕ ਧਿਰ ਕਿਸੇ ਨੂੰ ਸਪੋਰਟ ਕਰਦੇ ਹੋ ਤੁਸੀਂ?
ਜਿਹੜਾ ਵੀ ਪੰਥਕ ਮਰਿਆਦਾ।